ਇਹਦਾ ਨਾਂ ਹੀ ਵੈਸੇ ਸੂਬਾ ਮੁਲਾਜ਼ਮ
ਉਹਦਾ ਨਾਂ ਸੂਬਾ ਸਿੰਘ ਆ, ਪਰ ਉਹ ਆਪ ਕਹਿੰਦਾ ਹੁੰਦਾ ਸੀ ਮੈਂ ਸੂਬਾ ਸਰਹੰਦ ਹਾਂ। ਜਿਸ ਤਰ੍ਹਾਂ ਸੂਬਾ ਸਰਹੰਦ ਨੇ ਗੁਰੂ ਸਾਹਿਬ ਦੇ ਬੱਚਿਆਂ ਨੂੰ ਸ਼ਹੀਦ ਕੀਤਾ, ਉਸ ਤਰ੍ਹਾਂ ਮੈਂ ਇਹਨਾਂ ਖਾੜਕੂਆਂ ਦੇ ਬੱਚਿਆਂ ਨੂੰ ਇਦਾਂ ਹੀ ਮਾਰਨਾ। ਇਹ ਸਾਡੇ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਝਬਾਲ ਪੁਲਿਸ ਸਟੇਸ਼ਨ ਵਿੱਚ ਜ਼ਿਆਦਾ ਰਿਹਾ ਹੈ ਤੇ ਜਾਂ ਤਰਨਤਾਰਨ ਜ਼ਿਆਦਾ ਰਿਹਾ ਹੈ, ਤੇ ਉਦੋਂ ਇਹ ਗੱਲਾਂ ਕਰਦਾ ਹੁੰਦਾ ਸੀ।
ਤੁਹਾਡੇ ਦੱਸਣ ਅਨੁਸਾਰ ਵੀ ਸਿਰ ਤੇ ਪੱਗ ਬੰਨ੍ਹ ਕੇ ਕਹਿੰਦਾ ਸੀ ਮੈਂ ਸੂਬਾ ਸਰਹੰਦ ਹਾਂ।
ਹਾਂ ਹਾਂ, ਬਿਲਕੁਲ, ਤਾਂ ਮੈਂ ਸੂਬਾ ਸਰਹੰਦ ਹਾਂ। ਉਸ ਤਰ੍ਹਾਂ ਬੱਚੇ ਮਾਰਨੇ ਇਹਨਾਂ ਖਾੜਕੂਆਂ ਦੇ, ਜਿਹੜੇ ਗੁਰੂ ਗੋਬਿੰਦ ਸਿੰਘ ਦੇ ਬੱਚੇ ਜਿਸ ਤਰ੍ਹਾਂ ਮਾਰੇ। ਇਹ ਗੱਲਾਂ ਤਾਂ ਉਦੋਂ ਆਮ ਹੀ ਗੱਲ ਚੱਲਦੀ ਸੀ, ਤੇ ਇਸ ਕਰਕੇ ਅਸੀਂ ਵੀ ਨਾਂ ਇਹਦਾ ਸੂਬਾ ਸਰਹੰਦ ਹੀ ਰੱਖਿਆ। ਅਸੀਂ ਸੂਬਾ ਸਿੰਘ ਕਦੇ ਵੀ ਨਹੀਂ ਕਹਿੰਦੇ, ਸੂਬਾ ਸਰਹੰਦ ਹੀ ਕਹਿੰਦੇ ਆਹ ਗੱਲ।
ਬਾਬਾ ਚਰਨ ਸਿੰਘ ਉਹਨਾਂ ਨੂੰ ਸ਼ਹੀਦ ਕਰਿਆ, ਬਾਬਾ ਹਰਦਿਆਲ ਸਿੰਘ ਗੁਰੂ ਸਾਹਿਬ ਮਹਾਰਾਜ ਨੂੰ ਨਜਾਇਜ਼ ਘਰੋਂ ਉਹਨਾਂ ਦੀ ਬੇਟੀ ਤੇ ਉਹਨਾਂ ਨੂੰ ਚੁੱਕ ਕੇ ਨਜਾਇਜ਼ ਸ਼ਹੀਦ ਕਰਿਆ। ਉਹ ਸੁਰਿੰਦਰਪਾਲ ਜੇਲ੍ਹ 'ਚ, ਬਰਨਾਲੇ ਜੇਲ੍ਹ 'ਚ ਬੈਠਾ। ਇਸ ਤਰ੍ਹਾਂ ਵੱਖ-ਵੱਖ ਜੇਲ੍ਹਾਂ ਦੇ ਵਿੱਚ ਇਹ ਬੰਦੇ ਬੈਠੇ ਨੇ। ਇਹਨਾਂ ਦੀ ਵੈਸੇ ਸਜ਼ਾ ਤਾਂ ਇਹੀ ਹੈ ਜਿਹੜੀ ਇਹਨਾਂ ਨੂੰ ਮਿਲ ਰਹੀ ਹੈ।
ਇਹਦਾ
ਅਫਸਰ ਦਾ ਜ਼ੁਲਮ ਦੇਖਿਆ ਵੀ ਆ, ਜ਼ੁਲਮ ਆਪਣੇ ਪੈਂਡੇ ਤੇ ਹੰਢਾਇਆ ਵੀ ਆ। ਅੱਜ ਉਸ ਦੀ ਮੌਤ ਹੋਈ ਆ, ਕਿਸ ਤਰੀਕੇ ਨਾਲ ਤੁਸੀਂ ਸੋਚਦੇ ਹੋ, ਕੀ ਮਹਿਸੂਸ ਕਰਦੇ ਹੋ?
ਇਹ ਹੈਗਾ ਪੰਜਾਬ ਦੇ ਲੋਕ ਅੱਜ ਥੋੜਾ ਜਿਹਾ ਆਪਣੇ ਆਪ ਨੂੰ ਮਨ ਨੂੰ ਸ਼ਾਂਤੀ ਭਾਲਦੇ ਵੀ ਸਾਨੂੰ ਨਹੀਂ, ਇਹਨੇ ਨਜਾਇਜ਼ ਹੀ ਚੁੱਕ ਚੁੱਕ ਕੇ ਪੈਸੇ ਵਾਸਤੇ ਇਹਨੇ ਇਹ ਕੰਮ ਕੀਤਾ। ਇਹ ਪੈਸੇ ਕਮਾਏ ਇਹਨਾਂ ਨੇ, ਜੁੰਡਲੀ ਨੇ, ਜਿੰਨੀ ਮਨਜੀਤ ਸਿੰਘ ਸੰਧੂ ਦੀ ਜੁੰਡਲੀ ਸੀ।
ਮਾਰਦੇ ਤਰਨ ਤਾਰਨ ਦਾ ਇਲਾਕਾ ਸਾਰਾ ਖਾਲੀ ਕਰਤਾ ਸੀ, ਘਰ ਘਰ ਚੋਂ ਚੱਕ ਕੇ ਲੈ ਜਾਂਦੇ ਸੀ।
ਇੱਥੋਂ ਤੱਕ ਇਹਨਾਂ ਨੇ ਕੋਈ ਸੰਤ ਮਹਾਂਪੁਰਸ਼ ਨਹੀਂ ਛੱਡਿਆ। ਸਾਡੇ ਇੱਥੇ ਬਾਬਾ ਠੱਠੀ ਖਾਰੇ ਤੋਂ ਬਾਬਾ ਚਰਨ ਸਿੰਘ ਆ, ਉਹਨਾਂ ਦਾ ਪਰਿਵਾਰ ਦੇ 5-6 ਜੀ ਮਾਰੇ ਔਰ ਉਹਨਾਂ ਨੂੰ ਟਰੈਕਟਰ ਦੇ ਪਾ ਕੇ ਇੱਕ ਟਰੈਕਟਰ ਸੱਜੇ ਪਾਸੇ ਇੱਕ ਖੱਬੇ ਪਾਸੇ ਖਿੱਚ ਕੇ ਲੱਤਾਂ ਖਿੱਚ ਦਿੱਤੀਆਂ, ਖਤਮ ਕਰ ਦਿੱਤਾ। ਇਹ ਕੋਈ
ਤੁਸੀਂ ਇਸ ਅਫਸਰ ਦਾ
ਨਹੀਂ, ਮੌਤ ਥੋੜੀ ਹੋਈ ਆ, ਇਹ ਕੋਈ ਮੌਤ ਨਹੀਂ। ਮੌਤ ਹੁਣ ਹਜ਼ਾਰ ਦੇ ਕਰੀਬ ਇਹਨੇ ਬੰਦਾ ਮਾਰ ਦਿੱਤਾ ਹੋਵੇ ਤੇ ਅੱਜ ਮਰ ਗਿਆ ਤੇ ਕੋਈ ਕਿਸੇ ਨੂੰ ਕੋਈ ਦੁੱਖ ਨਹੀਂ ਹੈਗਾ। ਪੰਜਾਬ ਦੇ ਲੋਕ ਅੱਜ ਥੋੜਾ ਜਿਹਾ ਆਪਣੇ ਆਪ ਨੂੰ ਮਨ ਨੂੰ ਸ਼ਾਂਤੀ ਭਾਲਦੇ ਵੀ ਸਾਨੂੰ ਸ਼ਾਂਤੀ ਮਿਲੀ ਆ।
ਤੁਹਾਨੂੰ ਸਕੂਨ ਮਿਲਿਆ?
ਸਾਡੇ ਮਨ ਨੂੰ ਖੁਸ਼ੀ ਆ ਜੀ ਅੱਜ, ਕਿਉਂਕਿ ਸਾਡਾ ਭਰਾ, ਚਲੋ ਅਸੀਂ ਇੱਕ ਚੀਜ਼ ਕਹਿੰਦੇ ਆ, ਚਲੋ ਮਾਰਿਆ ਇਹਨੇ, ਇਹਨੇ ਨਜਾਇਜ਼ ਹੀ ਚੁੱਕ ਚੁੱਕ ਕੇ ਪੈਸੇ ਵਾਸਤੇ ਇਹਨੇ ਇਹ ਕੰਮ ਕੀਤਾ। ਇਹ ਪੈਸੇ ਕਮਾਏ ਇਹਨਾਂ ਨੇ, ਜੁੰਡਲੀ ਨੇ, ਜਿੰਨੀ
ਅਗਸਤ ਦੇ ਪਹਿਲੇ ਹਫਤੇ ਪਿਛਲੇ ਹੀ ਮਹੀਨੇ ਜਿਹੜਾ ਫੈਸਲਾ ਸੁਣਾਇਆ ਜਾਂਦਾ ਹੈ, ਉਸ ਵਿੱਚ ਇੰਸਪੈਕਟਰ ਸੂਬਾ ਸਿੰਘ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ। ਹੁਣ ਇੰਸਪੈਕਟਰ ਸੂਬਾ ਸਿੰਘ ਸਰਹੰਦ ਨੂੰ ਇਸ ਤੋਂ ਇਲਾਵਾ ਕਈ ਹੋਰ ਮਾਮਲਿਆਂ ਦੇ ਵਿੱਚ ਵੀ ਸਜ਼ਾਵਾਂ ਸੁਣਾਈਆਂ ਗਈਆਂ। ਸਾਥੀਓ, ਮੇਰੇ ਇਸੇ ਚੈਨਲ ਰਿਤੇਸ਼ ਲੱਕੀ ਅਨਪਲੱਗ ਦੇ ਸ਼ੁਰੂਆਤੀ ਚਰਨ ਸਿੰਘ ਅਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਤਕਰੀਬਨ 5 ਤੋਂ 6 ਲੋਕਾਂ ਉੱਤੇ ਜਿਹੜੀ ਤਸ਼ੱਦਦ ਪੁਲਿਸ ਨੇ ਕੀਤੀ, ਜਿਹੜੇ ਤਸੀਹੇ ਅਣਮਨੁੱਖੀ ਵਤੀਰਾ ਉਸ ਵਕਤ ਦੀ ਪੁਲਿਸ ਦਾ ਰਿਹਾ, ਉਸ ਮਾਮਲੇ ਉੱਤੇ ਮੇਰੀ ਰਿਪੋਰਟ ਉਹਨਾਂ ਸਮਿਆਂ ਦੌਰਾਨ ਬਣੀ ਸੀ। ਉਹ ਇੱਕ ਅਜਿਹਾ ਕੇਸ ਸੀ ਜਿਸ ਵਿੱਚ ਇੰਸਪੈਕਟਰ ਸੂਬਾ ਸਰਹੰਦ ਨੂੰ ਵੀ ਸਜ਼ਾ ਹੋਈ ਸੀ। ਸੋ ਇੰਸਪੈਕਟਰ ਸੂਬਾ ਸਿੰਘ ਉਹਨਾਂ ਵੱਖ-ਵੱਖ ਮਾਮਲਿਆਂ, ਤਕਰੀਬਨ 2 ਤੋਂ 3 ਮਾਮਲੇ ਚੱਲਦੇ ਨੇ। ਇੱਕ ਲੁਧਿਆਣਾ ਦੇ ਟਰਾਂਸਪੋਰਟਰ ਨੂੰ ਅਮਲਤਾਸ ਪੈਲਸ ਚੋਂ ਕਿਡਨੈਪ ਕਰਕੇ ਉਸ ਦੇ ਉੱਤੇ ਵੀ ਤਸ਼ੱਦਦ ਕਰਨ ਦਾ ਮਾਮਲਾ ਸੀ, ਜਿਸ ਵਿੱਚ ਇੰਸਪੈਕਟਰ ਸੂਬਾ ਸਿੰਘ ਨੂੰ ਸਜ਼ਾਵਾਂ ਹੋਈਆਂ ਸਨ। ਅਲੱਗ-ਅਲੱਗ ਮਾਮਲਿਆਂ ਵਿੱਚ ਸਜ਼ਾਵਾਂ ਹੋਈਆਂ, ਲੇਕਿਨ ਵੱਖ-ਵੱਖ ਮਾਮਲਿਆਂ ਦੇ ਵਿੱਚ ਸਜ਼ਾਵਾਂ ਹੋਣ ਦੇ ਬਾਵਜੂਦ ਜ਼ਮਾਨਤਾਂ ਉੱਤੇ ਇੰਸਪੈਕਟਰ ਸੂਬਾ ਸਿੰਘ ਬਾਹਰ ਚੱਲ ਰਿਹਾ ਸੀ। ਲੇਕਿਨ ਬੀਤੇ ਮਹੀਨੇ ਅਗਸਤ ਦੇ ਵਿੱਚ ਜਦੋਂ ਥਾਣੇ ਵੈਰੋਵਾਲ ਵਿਖੇ ਕੀਤੇ ਗਏ ਉਹਨਾਂ ਤਿੰਨ ਨੌਜਵਾਨਾਂ ਦੇ ਫੇਕ ਐਨਕਾਊਂਟਰ ਦੇ ਵਿੱਚ ਅਦਾਲਤ ਨੇ ਸਜ਼ਾ ਸੁਣਾਈ, ਉਸ ਤੋਂ ਬਾਅਦ ਦੁਬਾਰਾ ਇੰਸਪੈਕਟਰ ਸੂਬਾ ਸਿੰਘ ਨੂੰ ਹਿਰਾਸਤ ਵਿੱਚ ਲਿਆ ਗਿਆ। ਇਸ ਵਾਰ ਉਸ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਸੀ। ਉਸ ਨੇ ਆਪਣੀ ਤਾ ਉਮਰ ਜੇਲ੍ਹ ਵਿੱਚ ਕੱਟਣੀ ਸੀ। ਪੁਲਿਸ ਥਾਣੇ ਵੈਰੋਵਾਲ ਵੱਲੋਂ ਕੀਤੇ ਗਏ ਉਸ ਝੂਠੇ ਪੁਲਿਸ ਮੁਕਾਬਲੇ ਦੇ ਵਿੱਚ ਉਸਨੇ ਕੁਝ ਹੀ ਦਿਨਾਂ, ਕੁਝ ਹੀ ਹਫ਼ਤਿਆਂ ਦੀ ਜੇਲ੍ਹ ਕੱਟ ਕੇ ਫੇਰ ਜ਼ਮਾਨਤ ਉੱਤੇ ਬਾਹਰ ਆਣਾ ਸੀ। ਇਸ ਚੀਜ਼ ਦੀ ਜਾਣਕਾਰੀ ਮਿਲਦਿਆਂ ਹੀ ਸੰਦੀਪ ਸਿੰਘ ਸਨੀ ਵੱਲੋਂ ਉਸ ਉੱਤੇ ਹਮਲਾ ਕਰਤਾ।